ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ vedic hill YouTube channel ਤੇ। ਅੱਜ ਇੱਕ ਫੇਰ ਨਵੀਂ ਵੀਡੀਓ ਔਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਔਰ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਸਾਡੇ ਨਾਲ ਡਾਕਟਰ ਅਮਨਦੀਪ ਜੀ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਜਿਹੜੀ ਸਾਡੀ ਗੱਲਬਾਤ ਹੋਏਗੀ, ਕਿਉਂਕਿ ਅਸੀਂ ਅੱਜ ਕੰਢੀ ਏਰੀਆ ਦੇ ਵਿੱਚ ਖੜੇ ਹਾਂ ਤੇ ਪਿਛਲੇ ਦਿਨੀ ਤੁਸੀਂ ਦੇਖੇ ਹੋਣੇ ਕਿ YouTube ਦੇ ਉੱਤੇ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ, ਘੁੰਮ ਰਹੀਆਂ ਆ ਕਿ ਕੰਢੀ ਏਰੀਏ ਦੇ ਵਿੱਚ ਜ਼ਮੀਨ ਜਿਹੜੀ ਹੈਗੀ ਹੈ ਕਾਫੀ ਸਸਤੀ ਹੈ। ਕੋਈ ਕਹਿ ਰਿਹਾ ਕਿ ਲੱਖ ਰੁਪਏ ਨੂੰ ਕਿੱਲਾ ਮਿਲ ਜਾਂਦੀ ਹੈ, ਕੋਈ ਕਹਿੰਦਾ ਪਿਆ ਕਿ ਦੋ ਲੱਖ ਨੂੰ ਕਿੱਲਾ ਮਿਲ ਜਾਂਦੀ ਹੈ। ਅੱਜ ਅਸੀਂ ਇਹ ਜਿਹੜੀ ਜਾਣਕਾਰੀ ਦਰੁਸਤ ਲੈਂਦੇ ਆ ਡਾਕਟਰ ਅਮਨਦੀਪ ਜੀ ਕੋਲੋਂ ਕਿ ਵਾਕਈ ਇੱਥੇ ਲੱਖ ਜਾਂ ਦੋ ਲੱਖ ਨੂੰ ਕਿੱਲਾ ਹੈਗੀ ਹੈ ਜਾਂ ਵੀਡੀਓ ਜਿਹੜੀਆਂ ਉੱਦਾਂ ਹੀ ਵਾਇਰਲ ਹੋ ਰਹੀਆਂ ਆ ਕਿ ਜਾਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ, ਕਿਉਂਕਿ ਅੱਜ ਅਸੀਂ ਜ਼ੀਰੋ ਗਰਾਊਂਡ ਦੇ ਉੱਤੇ ਖੜੇ ਹੈਗੇ ਆ ਕਿ ਜਿੱਥੇ ਦੀਆਂ ਵੀਡੀਓ ਵਾਇਰਲ ਹੋਈਆਂ ਆ ਕਿ ਇੱਥੇ ਲੱਖ ਰੁਪਏ ਨੂੰ ਕਿੱਲਾ ਜਾਂ ਦੋ ਲੱਖ ਨੂੰ ਮਿਲ ਜਾਂਦਾ ਹੈ, ਕੀ ਇਹ ਵਾਕਈ ਸੱਚ ਆ ਜਾਂ ਵੈਸੇ ਹੀ ਹਵਾ ਦੇ ਵਿੱਚ ਇਹ ਗੱਲਾਂ ਹੈਗੀਆਂ? ਸੋ ਡਾਕਟਰ ਸਾਹਿਬ, ਸਾਨੂੰ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਦਰਸ਼ਕਾਂ ਨੂੰ, ਤਾਂ ਕਿ ਸਾਡੇ ਦ- ਜਿਹੜੇ ਦਰਸ਼ਕ ਹੈਗੇ ਉਹਨਾਂ ਤੱਕ ਦਰੁਸਤ ਜਾਣਕਾਰੀ ਜਿਹੜੀ ਪਹੁੰਚੇ, ਤਾਂ ਕਿ ਲੋਕੀ ਜਿਹੜੇ ਹੈਗੇ ਸਾਡੇ ਦਰਸ਼ਕ ਉਹ ਵਹਿਮ ਦੇ ਵਿੱਚ ਹੀ ਨਾ ਤੁਰੇ ਫਿਰਨ, ਕਿਉਂਕਿ ਜਿੱਦਾਂ ਦੀਆਂ ਅੱਜ ਕੱਲ੍ਹ ਸਾਡੇ ਯੂਟਿਊਬਰ ਹੈਗੇ ਆ, ਉਹ ਵਧਾ ਚੜਾ ਕੇ ਗੱਲ ਕਰ ਦਿੰਦੇ ਆ ਕਿ ਇੱਥੇ ਜੀ ਲੱਖ ਰੁਪਏ ਨੂੰ, ਦੋ ਲੱਖ ਰੁਪਏ ਨੂੰ।
ਜੀ। ਜੀ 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 ਬਿਲਕੁਲ ਬਿਲਕੁਲ। ਹੂੰ। ਜੀ ਜੀ ਜੀ।
ਉਹਦੇ ਨਾਲ ਫਿਰ ਕਿਉਂਕਿ ਮੇਰੇ ਵੀ ਜਿਹੜੇ ਦਰਸ਼ਕ ਹੈਗੇ ਉਹਨਾਂ ਦੇ ਕਾਫੀ ਮੈਨੂੰ ਫੋਨ ਆਏ ਆ ਕਿ ਇੱਥੇ ਜਿਹੜੀ ਵਾਕਈ ਤੁਹਾਡੇ ਏਰੀਆ ਦੇ ਵਿੱਚ ਇੰਨੀ ਕੁ ਜ਼ਮੀਨ ਹੈਗੀ ਇੰਨੀ ਸਸਤੀ ਕਿ ਜਾਂ ਇਹ ਝੂਠ ਹੀ ਸਾਰਾ ਆ?
ਹੂੰ। ਹੂੰ। ਜੀ ਜੀ ਜੀ। ਅ, ਦੇਖੋ ਘੁੰਮਣ ਸਾਹਿਬ, ਪਿੱਛੇ ਜੇ ਤੁਸੀਂ YouTube ਤੇ ਮੇਰੀ ਵੀ ਇੰਟਰਵਿਊ ਦੇਖੀ ਹੋਣੀ ਆ, ਤੇ ਉਹਦੇ ਵਿੱਚ ਮੈਂ ਉਹਦੇ ਵਿੱਚ ਵੈਸੇ ਕਾਫੀ ਦੇਰ ਬਾਅਦ ਜਾ ਕੇ ਮੈਂ ਇਸ ਗੱਲ ਦੇ ਉੱਤੇ, ਕਿਉਂਕਿ ਜਨਰਲ ਗੱਲਬਾਤ ਚੱਲਦੀ ਸੀ ਤਾਂ ਮੈਂ ਬਾਅਦ ਚ ਕਿਹਾ ਸੀ, ਪਰ ਅੱਜ ਮੈਂ ਪਹਿਲਾਂ ਇੱਕ ਚੀਜ਼ ਕਹਿ ਦਿੰਦਾ ਵੀ ਜਦੋਂ ਕਿਤੇ ਸੇਲ ਲੱਗੀ ਹੋਵੇ ਨਾ ਕੱਪੜਿਆਂ ਦੀ, ਉੱਥੇ ਲਿਖਿਆ ਹੁੰਦਾ ਵੀ ਇੱਕ ਸ਼ਰਟ ਖਰੀਦੋ ਤੇ ਨਾਲ ਜਿਹੜੀਆਂ ਚਾਰ ਸ਼ਰਟ ਤੁਹਾਨੂੰ ਫ੍ਰੀ।
ਹਾਂ, ਆਈ ਸੀਗੀ। ਜੀ। ਜੀ ਜੀ ਜੀ। ਹੂੰ। ਵਨ ਗੈਟ ਚਾਰ ਫ੍ਰੀ।
ਹਾਂ, ਵਨ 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 ਮਤਲਬ ਕਿ ਤੁਸੀਂ ਇੱਕ ਪਰਚੇਜ਼ ਕਰੋ, ਗੈਟ ਫੋਰ ਫ੍ਰੀ, ਨਾਲ ਛੋਟਾ ਜਿਹਾ ਸਟਾਰ ਵੀ ਪਾਇਆ ਹੁੰਦਾ, ਠੀਕ ਹੈ ਨਾ।
ਹੂੰ। ਬਿਲਕੁਲ।
ਸਟਾਰ ਦੇ ਥੱਲੇ ਟਰਮਸ ਐਂਡ ਕੰਡੀਸ਼ਨ ਲਿਖੀਆਂ ਹੁੰਦੀਆਂ ਵੀ ਜਿਹੜੀਆਂ ਚਾਰ ਦੇਣੀਆਂ ਉਹ ਸਾਡੀ ਮਰਜ਼ੀ ਦੀਆਂ, ਜਾਂ ਫਿਰ ਜਿਹੜੀ ਇੱਕ ਖਰੀਦਣੀ ਆ ਉਹਦਾ ਰੇਟ ਹੀ ਦਸ ਹਜ਼ਾਰ ਰੁਪਈਆ ਆ, ਤੇ ਉਹ ਆਪਾਂ ਕਈ ਵਾਰ ਪੜ੍ਹਦੇ ਨਹੀਂ।
ਹੂੰ। ਜੀ ਜੀ। ਹੂੰ।
ਇਦਾਂ ਹੀ ਲਾਸਟ ਵੀਡੀਓ ਦੇ ਉੱਤੇ ਵੀ ਮੈਂ ਕਿਹਾ ਸੀਗਾ ਵੀ ਕੰਢੀ ਇਲਾਕੇ ਦੇ ਵਿੱਚ ਜੇ ਆਪਾਂ ਨੀਮ ਪਹਾੜੀ ਏਰੀਏ ਦੀ ਗੱਲ ਕਰੀਏ ਤਾਂ ਉੱਥੇ ਜ਼ਰੂਰ ਇੱਕ ਲੱਖ ਨੂੰ ਜਾਂ ਦੋ ਲੱਖ ਨੂੰ ਕਿੱਲਾ ਮਿਲ ਜਾਂਦਾ ਆ, ਡੇਢ ਲੱਖ ਨੂੰ ਕਿੱਲਾ ਮਿਲ ਜਾਂਦਾ ਆ।
ਜੀ।
ਮੈਂ ਇਹ ਨਹੀਂ ਕਹੂੰਗਾ ਵੀ ਨਹੀਂ ਮਿਲਦਾ, ਹੈਗੇ ਆ, ਪਰ ਮੈਂ ਵੀਡੀਓ ਦੇ ਸ਼ੁਰੂ 'ਚ ਇਹ ਗੱਲ ਦੇ ਉੱਤੇ ਮੈਂ ਉਹਦੇ ਵਿੱਚ ਵੀ ਕਿਹਾ ਸੀ, ਪਰ ਫੇਰ ਕੀ ਆ ਵੀ ਜਿਹੜੇ ਸਾਡੇ ਦਰਸ਼ਕ ਆ ਉਹ ਬਾਅਦ 'ਚ ਦੇਖਦੇ ਨਹੀਂ ਪੂਰੀ ਵੀਡੀਓ, ਉਹ ਇੰਨੀ ਗੱਲ ਕਹਿ ਕੇ ਕਹਿਣ ਲੱਗ ਪੈਂਦੇ ਕਿੱਥੇ ਮਿਲਦਾ ਜੀ, ਸਾਨੂੰ ਦਵਾ ਦਿਓ ਜੀ।
ਜੀ। ਜੀ। ਜੀ। ਹੂੰ ਹੂੰ ਹੂੰ।
ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਵੀ ਉਹ ਜਿਹੜਾ ਇੱਕ ਲੱਖ ਨੂੰ ਕਿੱਲਾ ਮਿਲਦਾ ਉਹ ਇੱਕ ਕਿੱਲਾ ਨਹੀਂ ਮਿਲਦਾ
ਹੂੰ ਹੂੰ ਹੂੰ। ਹੂੰ ਹੂੰ ਹੂੰ। ਦਰਸ਼ਕ ਵੀਰੋ, ਇੱਥੇ ਮੈਂ ਗੱਲ ਰੋਕਦਾ ਥੋੜ੍ਹੀ ਜਿਹੀ ਡਾਕਟਰ ਸਾਹਿਬ ਦੀ। ਇਹ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਜਿਹੜੀ ਦਰੁਸਤ ਜਾਣਕਾਰੀ, ਜੇ ਸਾਡੀ ਵੀਡੀਓ ਬਣਾਉਣ ਦਾ ਤਾਂ ਹੀ ਫਾਇਦਾ ਹੈ ਜੇ ਤੁਹਾਡੇ ਤੱਕ ਅਸੀਂ ਦਰੁਸਤ ਜਾਣਕਾਰੀ ਲੈ ਕੇ ਆਈਏ।
ਜੀ,
ਤੋ ਸੋ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਦਰੁਸਤ ਜਾਣਕਾਰੀ ਔਰ ਸਹੀ ਗੱਲ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਫੇਰ ਹੀ ਸਾਡੀ ਵੀਡੀਓ ਦਾ ਬਣਾਉਣ ਦਾ ਜਾਂ ਤੁਹਾਡੇ ਤੱਕ ਪਹੁੰਚਾਉਣ ਦਾ ਫਾਇਦਾ ਆ।
ਕਿਉਂਕਿ ਸਾਡੇ ਵੀਰ ਸਾਡੀਆਂ ਭੈਣਾਂ ਕਾਹਲੇ ਇੰਨੇ ਆ ਕਿ ਉਹ ਇੱਕ ਗੱਲ ਬਸ ਸੁਣਦੇ ਆ ਤੇ ਉਹ ਜਿਹੜੇ ਲਾਸਟ ਵਾਲੇ ਦਸ ਮਿੰਟ ਪੰਜ ਮਿੰਟ ਉਹ ਛੱਡ ਦਿੰਦੇ ਆ।
ਹੂੰ। ਹੂੰ ਹੂੰ
ਤੋ ਇੱਕ ਲੱਖ ਨੂੰ ਕਿੱਲਾ ਜਾਂ ਸਵਾ ਲੱਖ ਨੂੰ ਜਾਂ ਡੇਢ ਲੱਖ ਨੂੰ ਜਾਂ ਦੋ ਲੱਖ ਨੂੰ ਘੁੰਮਣ ਸਾਹਿਬ ਹੈਗਾ ਆ, ਪਰ ਉਹ ਇਦਾਂ ਨਹੀਂ ਵੀ ਤੁਸੀਂ ਚਾਰ ਕਨਾਲਾਂ ਲੈਣੀਆਂ ਤਾਂ ਪੰਜਾਹ ਹਜ਼ਾਰ ਨੂੰ ਮਿਲ ਜੂਗੀਆਂ ਜਾਂ ਇੱਕ ਲੱਖ ਨੂੰ ਕਿੱਲਾ ਲੈਣਾ ਤਾਂ ਬੰਦਾ ਆਵੇ, ਮੈਨੂੰ ਡੇਢ ਕੁ ਕਿੱਲਾ ਲਾ ਦਿਓ ਜੀ।
ਜੀ। ਹੂੰ ਹੂੰ ਜੀ।
ਇਦਾਂ ਨਹੀਂ ਹੈਗਾ। ਉਹ ਪੰਜਾਹ ਪੰਜਾਹ ਕਿੱਲਿਆਂ ਦੇ, ਸੌ ਸੌ ਕਿੱਲਿਆਂ ਦੇ ਟੱਕ ਆ।
ਟੱਕ।
ਯਾਨੀ ਕਿ ਘੱਟੋ ਘੱਟ ਤੀਹ ਚਾਲੀ ਲੱਖ ਦੀ ਇਨਵੈਸਟਮੈਂਟ ਤੋਂ ਲੈ ਕੇ ਕਰੋੜ ਡੇਢ ਡੇਢ ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਪੂਰਾ ਪਹਾੜ ਲਵਾਂਗੇ।
ਹੂੰ
ਉੱਥੇ ਸਾਨੂੰ ਫਿਰ ਇਹ ਪੈਣਾ ਆ ਇੱਕ ਲੱਖ ਨੂੰ, ਸਵਾ ਲੱਖ ਨੂੰ ਜਾਂ ਡੇਢ ਲੱਖ ਨੂੰ ਕਿੱਲਾ। ਇਦਾਂ ਨਹੀਂ ਆ ਵੀ ਆਪਾਂ ਨੂੰ ਰੋਡ ਦੇ ਕਿਨਾਰੇ ਦੇ ਉੱਤੇ ਥੋੜਾ ਜਿਹਾ ਮਤਲਬ ਪਲੇਨ ਮਿਲ ਜਾਵੇ, ਥੋੜੀ ਜਿਹੀ ਪਹਾੜ ਮਿਲ ਜਾਵੇ ਤੇ ਸਾਨੂੰ ਜੀ ਉਹ ਮਤਲਬ ਕਿ ਇੱਕ ਲੱਖ ਨੂੰ ਕਿੱਲਾ ਜੇ ਆਪਾਂ ਲਾ ਲਈਏ ਤੇ ਆਪਾਂ ਕਹੀਏ ਸਾਨੂੰ ਵੀਹ ਕੁ ਮਰਲੇ ਜਗ੍ਹਾ ਮਿਲ ਜੇ, ਸਾਡੇ ਤਾਂ ਵੀਹ ਪੰਜਾਹ ਹਜ਼ਾਰ ਦੀ ਹੋ ਜਾਣੀ।
ਹੂੰ ਹੂੰ। ਹੂੰ। ਹੂੰ।
ਇਦਾਂ ਨਹੀਂ ਪੋਸੀਬਲ ਹੈਗਾ ਇੱਥੇ।
ਤੇ ਮੇਰਾ ਖਿਆਲ ਹੈ ਡਾਕਟਰ ਸਾਹਿਬ, ਜੇ ਆਪਾਂ ਇਦਾਂ ਕਰੀਏ ਅੱਜ, ਕਿਉਂਕਿ ਜੇ ਵੀਡੀਓ ਆਪਾਂ ਬਣਾਉਂਦੇ ਪਏ ਤਾਂ ਨਾਲ ਨਾਲ ਆਪਾਂ ਜ਼ਮੀਨ ਵੀ ਦਿਖਾਈਏ ਕਿ ਜ਼ਮੀਨ ਕਿਹੜੀ ਹੈ। ਤੇ ਸੋ ਆਪਾਂ ਚੱਲਦੇ ਚੱਲਦੇ ਵੀਡੀਓ ਬਣਾਈਏ ਤੇ ਨਾਲ ਤਾਂ ਕਿ ਪਤਾ ਵੀ ਲੱਗੇ ਵੀ ਆਹ ਜ਼ਮੀਨ ਆ ਤੇ ਇੱਥੇ ਆਹ ਫਸਲ ਹੁੰਦੀ ਤੇ ਇਹ ਨਹੀਂ ਹੁੰਦੀ।
ਬਿਲਕੁਲ ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਬਿਲਕੁਲ।
ਠੀਕ ਨਹੀਂ? ਤਾਂ ਕਿ ਕਿਉਂਕਿ ਆਪਾਂ ਤਾਂ ਦਰੁਸਤ ਜਾਣਕਾਰੀ ਦੇਣੀ ਨਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਨਾ ਜੀ, ਆਪਣੇ ਦਰਸ਼ਕਾਂ ਨੂੰ ਤੇ ਦਰੁਸਤ ਜਾਣਕਾਰੀ ਤਾਂ ਤਾਂ ਹੀ ਮਿਲ ਸਕਦੀ ਜੇ ਅਸੀਂ ਉਹਨੂੰ ਨਾਲ ਦਿਖਾਈਏ ਵੀ।
ਬਿਲਕੁਲ। ਬਿਲਕੁਲ ਚੱਲੀਏ। ਦਿਖਾਈਏ ਵੀ, ਬਿਲਕੁਲ।
ਠੀਕ ਹੈ ਨਾ ਜੀ?
ਚੱਲ।
ਚੱਲੀਏ ਫਿਰ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ
ਅੱਛਾ ਡਾਕਟਰ ਸਾਹਿਬ, ਅਹ, ਇਹ ਜ਼ਮੀਨ ਆ ਜਿਹੜੀ ਲੱਖ ਰੁਪਏ ਜਾਂ ਦੋ ਲੱਖ ਨੂੰ ਕਿੱਲਾ ਆ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਪਹਿਲਾਂ ਇਹਦੀ ਜ਼ਮੀਨ ਦਿਖਾਉਂਦਾ, ਫਿਰ ਮੈਂ ਤੁਹਾਨੂੰ ਇਹਦਾ ਰੇਟ ਵੀ ਦਿਖਾਉਂਦਾ।
ਅੱਛਾ ਜੀ।
ਤੇ ਆ ਜਾਓ, ਪਹਿਲਾਂ ਆਪਾਂ ਇੱਕ ਨਾ ਚੀਜ਼ ਜਿਹੜੀ ਖਾਸ ਹੈਗੀ ਆ ਤੁਸੀਂ ਆਹ ਦੇਖ ਲਓ ਵੀ ਇਹ ਬਰੋਟੀ ਪਿੰਡ ਦੇ ਕੋਲ, ਯਾਨੀ ਕਿ ਚੌਹਾਲ ਜਿਹੜਾ ਮੇਨ ਰੋਡ ਆ, ਉੱਥੋਂ ਤਿੰਨ ਕੁ ਕਿਲੋਮੀਟਰ ਅੰਦਰ ਬਰੋਟੀ ਪਿੰਡ ਦੇ ਕੋਲ ਜ਼ਮੀਨ ਪੈਂਦੀ ਆ ਇਹ।
ਹੂੰ। ਜੀ। ਅੱਛਾ। ਜੀ ਜੀ। ਠੀਕ ਹੈ ਜੀ।
ਠੀਕ ਆ, ਤਿੰਨ ਕੁ ਕਿਲੋਮੀਟਰ।
ਹੂੰ।
ਤੇ ਜਿਹੜੀ ਤਿੰਨ ਕਿਲੋਮੀਟਰ ਸੜਕ ਆਂਦੀ ਆ, ਉਸ ਸੜਕ ਤੋਂ ਅੱਗੇ ਇਹ ਅੱਧਾ ਕੁ ਕਿਲੋਮੀਟਰ ਜਾਂ ਕਹਿ ਲਓ ਤਿੰਨ ਸੌ ਮੀਟਰ ਅੰਦਰ ਵਾ ਹੋਰ।
ਜੀ।
ਠੀਕ ਹੈ। ਔਰ ਇਹ ਜਿਹੜੀ ਜ਼ਮੀਨ ਆ, ਤੁਸੀਂ ਜੇ ਇੱਧਰ ਨੂੰ ਦੇਖੋਗੇ, ਤੁਸੀਂ ਦੇਖ ਲਓ ਵੀ ਇੱਥੇ ਕੀ ਲੱਗਾ ਆ।
ਹੂੰ। ਆ ਬਿਲਕੁਲ ਆ ਸਫੈਦਾ।
ਸਫੈਦਾ ਹੀ ਲੱਗਾ ਸਾਰਾ।
ਹੂੰ, ਹੂੰ,
ਠੀਕ ਆ ਨਾ ਜੀ? ਔਰ ਇਹ ਸਫੈਦਾ ਘੁੰਮਣ ਸਾਹਿਬ ਕਿਉਂ ਲੱਗਾ ਆ?
ਜੀ।
ਆਹ ਤੁਹਾਨੂੰ ਮੈਂ ਦਿਖਾਉਣਾ।
ਹੂੰ।
ਤੁਸੀਂ ਤਾਂ ਖੁਦ ਬਾਗਬਾਨੀ ਦਾ ਕੰਮ ਕਰਦੇ ਹੋ।
ਬਿਲਕੁਲ ਬਿਲਕੁਲ।
ਆਹ ਦੇਖੋ, ਆਹ ਸੋਇਲ ਹੈ ਇੱਥੇ ਦੀ।
ਹਾਂਜੀ
ਠੀਕ ਹੈ ਨਾ? ਇਹ ਆਹ ਸਾਰੀ ਜਿਹੜੀ ਹੈ ਸੈਂਡੀ ਸੋਇਲ ਆ ਇਹ।
ਜੀ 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 ਜੀ।
ਠੀਕ ਹੈ ਨਾ ਜੀ?
ਹੂੰ
ਸੈਂਡੀ ਸੋਇਲ ਆ, ਜਿਹਦੇ ਵਿੱਚ ਕਿਉਂਕਿ ਰੋੜ ਪੈਂਦੀ ਹੈ ਨਾ ਜ਼ਮੀਨਾਂ ਦੇ ਵਿੱਚ।
ਹੂੰ।
ਰੋੜ ਪੈਣ ਨਾਲ ਤੁਹਾਨੂੰ ਪਤਾ ਵੀ ਜਿੰਨੇ ਸਾਡੇ ਤੱਤ ਆ, ਉਹ ਕੰਢੀ ਏਰੀਆ ਕੰਢੀ ਬਣਿਆ ਕਿਦਾਂ?
ਜੀ ਜੀ ਜੀ।
ਜਿੰਨੇ ਵੀ ਤੱਤ ਆ ਪਾਣੀ ਦੇ ਵਹਾਅ ਨਾਲ ਨਿਕਲ ਗਏ, ਠੀਕ ਹੈ ਨਾ ਜੀ?
ਰੁੜ ਕੇ ਤਾਂ ਨੀਵੇਂ ਥਾਂ ਚੱਲ
ਆਹ ਸਾਰੀ ਸੈਂਡੀ ਸੋਇਲ ਆ। ਇਸ ਸੈਂਡੀ ਸੋਇਲ ਦੇ ਵਿੱਚ ਹੁਣ ਸਫੈਦੇ ਤੋਂ ਇਲਾਵਾ ਤੁਸੀਂ ਫਸਲਾਂ ਹੁੰਦੀਆਂ ਆ, ਜਿੱਦਾਂ ਮੂੰਗਫਲੀ ਹੋ ਸਕਦੀ ਆ, ਕੋਈ ਆਪਾਂ ਨਿੰਬੂ ਲਾ ਸਕਦੇ ਆ।
ਹੂੰ। ਜੀ ਜੀ। ਹਾਂਜੀ। ਹੂੰ।
ਪਰ ਮਸਲਾ ਕੀ ਆ, ਇੱਕ ਹੋਰ ਚੀਜ਼ ਦਿਖਾਉਣਾ। ਆਹ ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਮੈਂ ਦੇਖ ਰਿਹਾ ਸੀ, ਆਹ ਦੇਖੋ।
ਹੂੰ। ਹੂੰ।
ਆ ਆ ਜਿਹੜਾ ਹੁਣ ਆਹ ਨਿਸ਼ਾਨ ਆ, ਇਹ ਹੁਣ ਬਾਰਿਸ਼ ਕਰਕੇ ਥੋੜਾ ਜਿਹਾ ਯਾਨੀ ਢਿੱਠ ਗਿਆ ਹੈ।
ਹੂੰ।
ਸਾਂਭਰ ਦੇ ਪੈਰ ਦੇ ਨਿਸ਼ਾਨ ਆ ਜੀ।
ਠੀਕ ਹੈ ਜੀ। ਹਾਂ, ਇੱਧਰ ਵੀ ਇੱਧਰ ਹੈਗੇ ਆ।
ਮੈਂ ਤਾਂ ਤੁਹਾਨੂੰ ਕਿਹਾ, ਹਾਂਜੀ, ਇੱਧਰ ਵੀ ਹੈਗੇ ਆ।
ਹੂੰ ਹੂੰ।
ਇਹ ਸਾਰੇ ਪੁਰਾਣੇ ਆ, ਕਿਤੇ ਤਾਜ਼ੇ ਮਿਲ ਜਾਣੇ ਆ।
ਹਾਂਜੀ ਹੂੰ ਹੂੰ
ਰਾਤੀ ਮੀਂਹ ਪਿਆ ਨਾ, ਤੁਹਾਨੂੰ ਅੱਜ ਦੇ ਦਿਖਾ ਦੇਣੇ ਆ। ਆਹ ਅੱਜ ਦਾ ਜੀ।
ਹੂੰ।
ਇਹ ਅੱਜ ਦਾ ਆ।
ਠੀਕ ਹੈ ਜੀ।
ਠੀਕ ਆ ਨਾ? ਤੇ ਤੁਸੀਂ ਦੇਖ ਲਓ ਵੀ ਰੋਡ ਤੋਂ ਦੋ ਤਿੰਨ ਸੌ ਮੀਟਰ ਅੰਦਰ ਆ।
ਹਾਂ।
ਤੇ ਦੋ ਤਿੰਨ ਸੌ ਮੀਟਰ ਅੰਦਰ ਹੀ ਉਧਰ ਮੇਨ ਰੋਡ ਚੱਲਦੀ ਆ। ਦੋ ਤਿੰਨ ਸੌ ਮੀਟਰ ਦੇ ਉੱਤੇ ਸੈਂਡੀ ਸੋਇਲ ਆ।
ਜੀ।
ਸਾਈਡ ਤੇ ਆ ਦੇਖ ਲਓ, ਉਧਰ ਸਾਹਮਣੇ ਪਾਸੇ ਪਹਾੜ ਆ।
ਹਾਂਜੀ ਹਾਂਜੀ।
ਉਹ ਜਿੱਥੇ ਤੁਹਾਨੂੰ ਬਾਂਸ ਦੇ ਬੂਟੇ ਦਿਖਦੇ ਆ ਨਾ।
ਜੀ ਜੀ।
ਤੇ ਹੁਣ ਮੈਂ ਤੁਹਾਨੂੰ ਇੱਧਰ ਆ ਦੇਖ ਲਓ, ਇਸ ਜ਼ਮੀਨ ਦੇ ਵਿੱਚੋਂ ਹੀ ਚੱਲਦੇ ਚੱਲਦੇ
ਹੂੰ।
ਥੋੜਾ ਜਿਹਾ ਤੁਸੀਂ ਅੱਗੇ ਆਉਂਗੇ, ਕਿਉਂਕਿ ਆਹ ਤਾਂ ਥੋੜਾ ਥੋੜਾ ਘਾਹ ਲੱਗਾ ਹੈ ਨਾ, ਆਪਾਂ ਨੂੰ ਕਿਸਮ ਜਿਹੜੀ ਇਹਦੀ ਬਹੁਤੀ ਵਧੀਆ ਪਤਾ ਨਹੀਂ ਲੱਗ ਰਹੀ।
ਹੂੰ। ਹਾਂਜੀ ਹਾਂਜੀ। ਇਹ ਕਨੈਕਸ਼ਨ ਵੀ ਉੱਤੇ ਦਿੱਤੇ ਹੋਏ ਨਾ ਬਿਜਲੀ ਦੇ।
ਨਹੀਂ, ਹਾਂਜੀ, ਇਹ ਅੱਗੇ ਜ਼ਮੀਨਾਂ ਮੈਂ ਤੁਹਾਨੂੰ ਦੱਸਿਆ ਮਾਲਕੀਆਂ ਜੀ।
ਇਹ ਖੰਭ।
ਆਹ ਆਹ ਦੇਖੋ ਘੁੰਮਣ ਸਾਹਿਬ, ਇੱਥੇ ਆਓ, ਆਹ ਦੇਖੋ, ਤੁਹਾਨੂੰ ਇੱਥੇ ਪੂਰੇ ਦੀ ਪੂਰੀ ਜ਼ਮੀਨ ਤੁਹਾਨੂੰ ਪਤਾ ਵੀ ਆਹ ਦੇਖ ਲਓ, ਉਹ ਤਾਂ ਸੈਂਡ ਮਿਕਸ ਹੈ, ਸੈਂਡ ਹੀ ਹੈ, ਚਿੱਟੀ ਰੇਤਾ ਹੈ ਇਹ, ਠੀਕ ਹੈ ਨਾ, ਬਿਲਕੁਲ ਪਲਸਤਰ ਵਾਲੀ ਆ।
ਹਾਂ ਹਾਂ। ਇਹ ਤਾਂ ਚਿੱਟੀ ਰੇਤ ਫਿਰ ਇਹ ਤਾਂ ਪਲਸਤਰ ਵਾਲੀ ਹੈ ਨਾ।
ਤੇ ਆਹ ਦੇਖ ਲਓ ਨਾਲ
ਹੂੰ, ਤੇ ਖੱਡ ਵਗਦੀ ਪਈ।
ਇੱਧਰ ਖੱਡ ਵਗਦੀ ਹੈ, ਚੋ ਵਗਦਾ ਜੀ, ਠੀਕ ਹੈ।
ਹੂੰ।
ਔਰ ਇਹਦੇ ਆਸੇ-ਪਾਸੇ ਤੁਸੀਂ ਇਹ ਦੇਖ ਲਓਗੇ ਵੀ ਆ ਸਾਰੇ ਹੀ ਜਿਹਨਾਂ ਨੂੰ ਆਪਾਂ ਸਲਵਾੜ ਕਹਿੰਦੇ ਆ, ਬੁੱਝੇ ਕਹਿ ਦਿੰਦੇ ਆ ਨਾ।
ਜਾਣੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਆ ਕਿ ਇਹ ਜ਼ਮੀਨ ਜਿਹੜੀ ਹੈਗੀ ਆ, ਆਪਾਂ ਫਸਲ ਵਾਸਤੇ ਨਹੀਂ ਲੈ ਸਕਦੇ, ਪਰ ਇਹਨੂੰ ਇਹਨੂੰ ਆਪਾਂ ਹੋਰ ਕਿਹੜੇ ਕੰਮ ਲਈ ਵਰਤ ਸਕਦੇ ਹਾਂ ਜੀ?
ਫਸਲ ਫਸਲ ਵਾਸਤੇ ਘੁੰਮਣ ਸਾਹਿਬ ਕਿਵੇਂ ਲਵਾਂਗੇ, ਮੈਂ ਤੁਹਾਨੂੰ ਦਿਖਾਈ ਤੇ ਜਾਨਾ ਵੀ ਇੱਥੇ ਤੁਹਾਨੂੰ ਹਜ਼ਾਰਾਂ ਹੀ ਸਾਂਭਰਾਂ ਦੇ, ਹਜ਼ਾਰਾਂ ਹੀ ਹਿਰਨਾਂ ਦੇ ਨਿਸ਼ਾਨ ਯਾਨੀ ਕਿ ਤੁਹਾਨੂੰ ਦਿਖਾ ਦੂੰਗਾ, ਠੀਕ ਹੈ ਨਾ ਜੀ।
ਜੀ ਜੀ। ਹੂੰ। ਹੂੰ। ਜੀ ਜੀ।
ਇੱਕ ਤਾਂ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਘੱਟ ਵਾ ਤੇ ਉਸ ਉਪਜਾਊ ਸ਼ਕਤੀ ਰੋੜ ਪੈਣ ਕਰਕੇ, ਤੇ ਦੂਸਰਾ ਇੱਥੇ ਇਹ ਆ ਵੀ ਜ਼ਮੀਨ ਦੀ ਜਿਹੜੀ ਫੈਂਸਿੰਗ ਕਰਨੀ ਬੜੀ ਔਖੀ ਆ।
ਹੂੰ ਹੂੰ ਹੂੰ। ਜੀ। ਹੂੰ, ਆਹ ਤਾਂ ਤਾਜ਼ਾ ਹੀ ਲੰਘ ਕੇ ਗਿਆ ਸਾਂਭਰ।
ਤਾਜ਼ਾ ਹੀ ਇੱਧਰ ਇੱਧਰ ਦਿਖਾਉਣਾ ਜੀ, ਆ ਜਾਓ ਆ ਜਾਓ, ਤੁਹਾਨੂੰ ਇੱਧਰ ਦਿਖਾਉਣਾ, ਇੱਧਰ ਦਿਖਾਉਣਾ ਤੁਹਾਨੂੰ।
ਆਹ ਦੇਖੋ। ਇਹ ਫਿਰ ਜਾਨਵਰ ਨੁਕਸਾਨ ਬਹੁਤ ਕਰਦਾ ਹੋਣਾ ਜੀ।
ਜਾਨਵਰ ਦਾ ਘੁੰਮਣ ਸਾਹਿਬ ਢਿੱਡ ਲੱਗਾ ਆ ਉਹਨੂੰ ਹੁਣ, ਤੇ ਉਹਨੇ ਹੁਣ <laughs> ਜੰਗਲਾਂ ਦੇ ਵਿੱਚ ਅਸੀਂ ਬਹੁਤ ਨੁਕਸਾਨ ਕਰਤਾ ਜਾ ਕੇ, ਹੁਣ ਜਾਨਵਰ ਨੇ ਸਾਡੀਆਂ ਫਸਲਾਂ ਖਾਣੀਆਂ, ਠੀਕ ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਆਹ ਜ਼ਮੀਨ ਤੋਂ ਆਪਾਂ ਤੁਰਦੇ ਤੁਰਦੇ ਮੇਰਾ ਖਿਆਲ ਅੱਧੇ ਮਿੰਟ ਦਾ ਡਿਸਟੈਂਸ ਹੋਣਾ ਆ।
ਹਾਂਜੀ।
ਆਹ ਦੇਖੋ, ਆਹ ਮੀਂਹ ਪਿਆ ਆ ਤੇ ਆਹ ਤੁਹਾਨੂੰ ਤਾਜ਼ੇ ਨਿਸ਼ਾਨ ਸੂਰਾਂ ਦੇ, ਸਾਂਭਰਾਂ ਦੀਆਂ ਪੈੜਾਂ ਸਾਰੀਆਂ ਜਿਹੜੀਆਂ ਤੁਹਾਨੂੰ ਜਾਣੀ ਕਿ ਮਿਲ ਜਾਣੀਆਂ।
ਹੂੰ, ਇਹ ਤਾਜ਼ੇ ਤਾਜ਼ੀਆਂ ਹੀ ਸਾਰੀਆਂ ਨੇ। ਹੂੰ।
ਆਹ ਦੇਖ ਲਓ, ਸਾਰੇ ਖੋਰੇ ਲੱਗੇ ਹੋਆ, ਠੀਕ ਆ ਨਾ।
ਹੂੰ।
ਇਹਦਾ ਮਤਲਬ ਕੀ ਆ ਵੀ ਆਹ ਇਦਾਂ ਦੀ ਜਾਣੀ ਕਿ ਸੋਇਲ ਆ, ਇਹ ਵੀ ਹਲੇ ਵਧੀਆ ਚ ਗਿਣਦੇ ਆ ਜੀ। ਜਿਹੜੀ ਜ਼ਮੀਨ ਹੁਣ ਤੁਸੀਂ ਪਿੱਛੇ ਕਹਿ ਰਹੇ ਸੀ ਨਾ ਇਹ ਅੱਸੀ ਹਜ਼ਾਰ ਜਾਂ ਲੱਖ, ਇਹ ਲੱਖ ਵਾਲੀ ਨਹੀਂ ਜੀ, ਇਹ ਚਾਰ ਲੱਖ ਨੂੰ ਕਿੱਲਾ ਜੀ ਇੱਥੇ।
ਹੂੰ। ਹਾਂਜੀ ਹਾਂਜੀ। ਹੂੰ ਹੂੰ। ਅੱਛਾ, ਕਿਆ ਬਾਤ।
ਹਾਂਜੀ, ਇਹ ਚ- ਇਹ ਜ਼ਮੀਨ ਚਾਰ ਲੱਖ ਨੂੰ ਕਿੱਲਾ ਗਈ ਹੈ ਇਹ।
ਇਹ ਜੀ ਸਾਰੀ।
ਹਾਂਜੀ, ਇਹ ਚਾਰ ਲੱਖ ਨੂੰ ਕਿੱਲੇ ਵਾਲੀ ਜ਼ਮੀਨ ਦੇ ਮੈਂ ਤੁਹਾਨੂੰ ਹਾਲਾਤ ਦਿਖਾ ਰਿਹਾ, ਤਾਂ ਤੁਸੀਂ ਇਹ ਤੋਂ ਅੰਦਾਜ਼ਾ ਫੇਰ ਲਾਓ ਵੀ ਜਿਹੜੀ ਲੱਖ ਵਾਲੀ ਜ਼ਮੀਨ ਹੋਊਗੀ ਉੱਥੇ ਤੁਹਾਡੇ ਕੋਲ ਚੜ੍ਹ ਵੀ ਨਹੀਂ ਹੋਣਾ, ਉਹ ਪੂਰੀ ਤਕਰੀਬਨ ਨੀਮ ਪਹਾੜੀ ਹੋਣੀ ਆ, ਠੀਕ ਹੈ ਨਾ ਜੀ।
ਉਹ ਅੱਛਾ, ਉਹ ਪਹਾੜੀ ਹੈ। ਪਹਾੜੀ। ਤੇ ਆਹ ਜਿੰਨੇ ਜਾਨਵਰਾਂ ਦੇ ਪੈਰ ਲੱਗੇ ਆ ਇਹਦੇ, ਮੇਰੇ ਖਿਆਲ ਇੱਥੇ ਫਸਲ ਕੋਈ ਹੋਣ ਹੀ ਨਹੀਂ ਦਿੰਦੇ, ਉਹਨੂੰ ਛੱਡਦੇ ਹੀ ਨਹੀਂ।
ਜੀ ਜੀ। ਫਸਲ ਮਹਾਰਾਜ ਹੁਣ ਜਿੰਨੇ ਜਾਨਵਰ ਨੂੰ ਮੈਂ ਤਾਂ ਪਹਿਲਾਂ ਕਿਹਾ ਵੀ ਢਿੱਡ ਲੱਗਾ ਤਾਂ ਉਹਨਾਂ ਰੋਟੀ ਤਾਂ ਖਾਣੀ ਆ ਉਹਨਾਂ ਨੇ, ਤੇ ਉਹ ਆਪਣੇ ਮਤਲਬ ਕਿ ਪੇਟ ਪੂਜਾ ਵਾਸਤੇ ਉਹਨਾਂ ਨੇ ਇੱਧਰ ਜ਼ਮੀਨਾਂ ਨੂੰ ਆਉਣਾ, ਤੇ ਇਸੇ ਕਰਕੇ ਇੱਥੇ ਜਾਣੀ ਕਿ ਜਿਹੜੀਆਂ ਫਸਲਾਂ ਆ ਉਹ ਜਿੱਦਾਂ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਮੂੰਗਫਲੀ ਵਗੈਰਾ ਕਾਫੀ ਬੀਜੀ ਜਾਂਦੀ ਸੀਗੀ, ਮੱਕੀ ਬਹੁਤ ਹੁੰਦੀ ਸੀਗੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਉਹ ਹੌਲੀ ਹੌਲੀ ਕਰਕੇ ਇੱਥੋਂ ਰੋੜ ਪੈ ਗਈ, ਜ਼ਮੀਨ ਰੇਤੀਲੀ ਹੋ ਗਈ।
ਹੂੰ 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 ਹੂੰ। ਹਾਂਜੀ ਹਾਂਜੀ। ਹੂੰ। ਹੂੰ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਮੇਰੇ ਮਨ 'ਚ ਹੋਰ ਉੱਠਿਆ ਆ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਇੱਥੇ ਪਹਿਲਾਂ ਮੱਕੀ ਹੁੰਦੀ ਸੀ ਬਹੁਤ, ਮੂੰਗਫਲੀ ਬੀਜੀ ਜਾਂਦੀ ਸੀ, ਪਰ ਅਜਿਹਾ ਕੀ ਕਾਰਨ ਹੋਇਆ ਕਿ ਉਹ ਸਾਰੀਆਂ ਚੀਜ਼ਾਂ ਇੱਥੋਂ ਅਲੋਪ ਹੋ ਗਈਆਂ ਔਰ ਜਾਨਵਰਾਂ ਦਾ ਵਾਧਾ ਜਿਹੜਾ ਇੰਨਾ ਹੋ ਗਿਆ?
ਜੀ ਜੀ। ਹੂੰ ਜੀ।
ਹਾਂਜੀ, ਇਹ ਵੀ ਬੜਾ ਵੈਸੇ ਤੁਸੀਂ ਇੰਪੋਰਟੈਂਟ ਜਿਹੜਾ ਸਵਾਲ ਆ, ਉਹਦੇ ਉੱਤੇ ਕਹਿ ਲਓ ਵੀ ਕੰਢੀ ਏਰੀਏ ਦੀ ਇੱਕ ਦੁੱਖ ਦੀ ਰਗ ਦੇ ਉੱਤੇ ਤੁਸੀਂ ਹੱਥ ਰੱਖ ਦਿੱਤਾ ਆ।
ਹੂੰ। ਜੀ ਜੀ।
ਇਹ ਜਾਨਵਰਾਂ ਦਾ ਜਿਹੜਾ ਵਾਧਾ ਹੋਣਾ, ਇੱਥੇ ਕਿਹਾ ਇਹ ਜਾਂਦਾ ਇਲਾਕੇ ਦੇ ਲੋਕਾਂ ਨੂੰ, ਜਿੱਦਾਂ ਮੈਂ ਮਿਲਦਾ ਪਿੰਡਾਂ ਵਾਲਿਆਂ ਨੂੰ, ਉਹ ਕਹਿੰਦੇ ਵੀ ਇੱਥੇ ਜੰਗਲਾਤ ਬਣਿਆ, ਜੰਗਲੀ ਜੀਵ ਸੈਂਚਰੀ ਬਣੀ ਤੇ ਜਾਨਵਰ ਇੱਥੇ ਲਿਆ ਕੇ ਜੀ ਉਹਨਾਂ ਨੇ ਛੱਡ ਦਿੱਤੇ, ਪਰ ਇਹ ਟੋਟਲੀ ਗਲਤ ਆ।
ਹਾਂਜੀ ਹਾਂਜੀ। ਹੂੰ। ਹੂੰ। ਜੀ।
ਇਹਨੂੰ ਮੈਂ ਬਾਅਦ ਚ ਕਹਿਣਾ ਸੀਗਾ, ਪਰ ਹੁਣ ਮੈਂ ਨਾਲ ਹੀ ਕਹਿ ਦਿੰਦਾ, ਕਿਉਂਕਿ ਦਰਸ਼ਕਾਂ ਨੇ ਫਿਰ ਪੂਰੀ ਗੱਲ ਕਈ ਵਾਰੀ ਸੁਣਦੇ ਨਹੀਂ ਤੇ ਉਹ ਫਿਰ ਸਾਰੀਆਂ ਕੜੀਆਂ ਟੁੱਟ ਜਾਂਦੀਆਂ ਜੋ ਮੈਂ ਕਹਿੰਦਾ।
ਹੂੰ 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 ਹੂੰ।
ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹ ਜਾਨਵਰ ਕਿਤੋਂ ਲਿਆ ਕੇ ਛੱਡਿਆ, ਪਰ ਇੱਥੇ ਇੱਕ ਵੀ ਕੋਈ ਜਾਨਵਰ ਲਿਆ ਕੇ ਨਹੀਂ ਛੱਡਿਆ ਗਿਆ।
ਹੂੰ।
ਦੇਖੋ, ਇਹ ਕੁਦਰਤ ਦਾ ਯਾਨੀ ਕਿ ਕਾਨੂੰਨ ਆ, ਕੁਦਰਤ ਦਾ ਨਿਯਮ ਆ ਵੀ ਜਦੋਂ ਵੀ ਜਿੱਥੇ ਜਿਸ ਜਿਸ ਚੀਜ਼ ਦੀ ਯਾਨੀ ਕਿ ਬਹੁਤਾਤ ਯਾਨੀ ਹੁੰਦੀ ਆ, ਜਿਹਨੂੰ ਅਸੀਂ ਕਹਿੰਦੇ ਅੱਤ ਖੁਦਾ ਦਾ ਵੈਰ ਆ।
ਹੂੰ। ਜੀ। ਬਿਲਕੁਲ।
ਜਦੋਂ ਕਿਸੇ ਚੀਜ਼ ਦੀ ਬਹੁਤਾਤ ਹੁੰਦੀ ਆ ਤਾਂ ਬਹੁਤਾਤ ਦੇ ਉੱਤੇ ਕਾਬੂ ਪਾਉਣ ਦੇ ਲਈ ਕੁਦਰਤ ਆਪਣੇ ਆਪ ਕੋਈ ਨਿਜ਼ਾਮ ਬਣਾਉਂਦੀ ਆ।
ਹੂੰ ਹੂੰ।
ਪਰ ਇੱਥੇ ਅੱਤ ਕਰਕੇ ਨਹੀਂ ਹੋਇਆ ਕੰਮ।
ਜੀ।
ਇੱਥੇ ਜਿਹੜਾ ਕੰਮ ਹੋਇਆ, ਕਿਉਂਕਿ ਜਿੰਨਾ ਵੀ ਡੈਂਸਡ ਫੋਰੈਸਟ ਸੀਗਾ, ਘਣਾ ਜੰਗਲ ਸੀਗਾ, ਜੰਗਲ ਦੇ ਵਿੱਚ ਖਾਣ ਵਾਸਤੇ ਬਹੁਤ ਤਰ੍ਹਾਂ ਦੇ ਫਲ ਹੁੰਦੇ ਸੀਗੇ।
ਜੀ।
ਇੱਥੇ ਪਹਾੜੀ ਕਿੰਨੂ ਹੁੰਦੇ ਸੀਗੇ।
ਹੂੰ।
ਹੁਣ ਕਿੰਨੂ ਉਹ ਨਾ ਸਮਝ ਲਓ ਜਿਹੜੇ ਸਾਡੇ ਬਾਜ਼ਾਰਾਂ ਦੇ ਵਿੱਚ ਮਿਲਦੇ ਆ।
ਹੂੰ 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 ਹੂੰ।
ਇਹ ਕਿੰਨੂ ਨਿੰਬੂ ਕੁ ਦੇ ਨਿੰਬੂ ਕੁ ਦੇ ਆਕਾਰ ਦਾ ਹੁੰਦਾ ਤੇ ਬਹੁਤ ਮਿੱਠਾ ਹੁੰਦਾ ਖਾਣ।
ਜੀ ਜੀ।
ਤੇ ਇਹ ਬਾਜ਼ਾਰੀ ਕਿੰਨੂ ਨਹੀਂ ਹੈਗੇ ਜਿਹੜੇ ਪੇਂਦ ਕਰਕੇ ਅਸੀਂ ਬਣਾਏ ਹੋਏ ਆ, ਪਹਾੜੀ ਕਿੰਨੂ ਆ।
ਹੂੰ ਹੂੰ। ਜੀ।
ਤੇ ਉਹਨਾਂ ਕਿੰਨੂਆਂ ਨੂੰ ਪਿਛਲੇ ਸਾਲ ਫਲ ਵੀ ਨਹੀਂ ਪਿਆ।
ਜੀ।
ਪਹਾੜੀ ਕਿੰਨੂ ਹੁੰਦੇ ਸੀਗੇ, ਫਿਰ ਗਰੂਨੇ, ਫਿਰ ਫਾਲਸੇ, ਫਿਰ ਕਾਂਗੂ ਦਾ ਇੱਕ ਦਰਖਤ ਹੁੰਦਾ ਸੀਗਾ, ਉਹਦਾ ਬੇਰ ਵਰਗਾ ਫਲ ਹੁੰਦਾ, ਫਿਰ ਮਲਿਆਂ ਦੇ ਬੇਰ, ਦੂਜੇ ਬੇਰ, ਇਦਾਂ ਕਰਕੇ ਬਹੁਤ ਸਾਰੇ ਫਰੂਟ ਸਪੀਸੀਜ਼ ਸੀਗੀਆਂ, ਬਹੁਤ ਸਾਰੀਆਂ ਘਾਹ ਦੀਆਂ ਪ੍ਰਜਾਤੀਆਂ ਸੀਗੀਆਂ।
ਹੂੰ। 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 ਜੀ। ਹੂੰ ਹੂੰ। ਹੂੰ।
ਤੇ ਜਦੋਂ ਜੰਗਲਾਂ ਦੀ ਅੰਧਾ ਧੁੰਦ ਕਟਾਈ ਅਸੀਂ ਕੀਤੀ, ਪਰਮਿਟ ਲੈ ਲੈ ਕੇ ਲੈ ਲੈ ਕੇ, ਸਾਡਾ ਸਿਰਫ ਫੋਕਸ ਇਨਸਾਨ ਦਾ ਇਹੀ ਰਹਿ ਗਿਆ ਵੀ ਮੈਂ ਜ਼ਮੀਨ ਖਰੀਦੀ ਆ ਜਾਂ ਮੈਨੂੰ ਜ਼ਮੀਨ ਪੁਸ਼ਤੈਨੀ ਮਿਲੀ ਆ, ਵੀ ਇੱਥੋਂ ਕਿਸੇ ਤਰੀਕੇ ਨਾਲ ਸਭ ਕੁਝ ਇੱਥੋਂ ਮੈਂ ਕੱਢ ਲਵਾਂ।
ਹੂੰ। ਹੂੰ। ਹੂੰ।
ਤੇ ਉਹ ਸਭ ਤੋਂ ਪਹਿਲਾਂ ਉਹਦੀ ਅੱਖ ਮੈਲੀ ਹੁੰਦੀ ਉੱਥੇ ਜਿਹੜੀ ਵੈਜੀਟੇਸ਼ਨ ਆ, ਜਿਹੜੇ ਉੱਥੇ ਪੌਦੇ ਆ।
ਹੂੰ।
ਉਹ ਪੌਦੇ ਜਦੋਂ ਉਹਨੇ ਅੰਧਾ ਧੁੰਦ ਕਟਾਈ ਕੀਤੀ, ਜਿਹਦਾ ਕੋਈ ਨਿਯਮ ਨਹੀਂ ਆ।
ਹੂੰ।
ਪੌਦਿਆਂ ਦਾ ਨਿਯਮ ਹੁੰਦਾ ਜੇ ਬਾਂਸ ਵੀ ਕੱਟਣੇ ਆ ਨਾ, ਤਾਂ ਬਾਂਸਾਂ ਦੇ ਵਿੱਚ ਵੀ ਉਹ ਜਿਹੜੇ ਸਾਈਡਾਂ ਦੇ ਬਾਂਸ ਹੁੰਦੇ ਆ, ਵੈਸੇ ਇੱਧਰ ਇੱਕ ਕਹਾਵਤ ਆ, ਮੈਨੂੰ ਹੁਣ ਧਿਆਨ 'ਚ ਨਹੀਂ ਆ ਰਹੀ, ਉਹ ਜਿਹੜੇ ਸਾਈਡਾਂ ਦੇ ਬਾਂਸ ਆ ਉਹ ਨਹੀਂ ਕੱਟਦੇ।
ਜੀ ਜੀ। ਜੀ ਜੀ। ਹੂੰ।
ਜਿਹੜੇ ਬਾਂਸ ਦੇ ਵਿੱਚੋਂ ਜਾੜ ਹੁੰਦੇ, ਉੱਥੇ ਵੀ ਇੱਕ ਬਾਂਸ ਕੱਟ ਕੇ ਫਿਰ ਦੋ ਬਾਂਸ ਛੱਡ ਕੇ ਫਿਰ ਇੱਕ ਬਾਂਸ ਕੱਟਦੇ, ਇਦਾਂ ਛੱਡਦੇ ਆ ਤਾਂ ਕਿ ਉਹ ਜਾੜ ਡਿੱਗੇ ਨਾ।
ਹੂੰ।
ਤੇ ਜੇ ਅਸੀਂ ਉਹਨੂੰ ਸਾਈਡਾਂ ਤੋਂ ਕੱਟ ਦੇਵਾਂਗੇ, ਜਿਹੜੇ ਗਵਲੇ ਵਾਲੇ ਬਾਂਸ ਹੋ ਗਏ ਉਹਨਾਂ ਨੂੰ ਸਹਾਰਾ ਨਹੀਂ ਮਿਲੂਗਾ, ਉਹਨਾਂ ਨੇ ਡਿੱਗ ਪੈਣਾ।
ਡਿੱਗ ਜਾਣਾ।
ਤੋ ਇਦਾਂ ਕੁਦਰਤ ਦੇ ਨਿਯਮ ਆ, ਅਸੀਂ ਕੁਦਰਤ ਦੇ ਨਿਯਮਾਂ ਨੂੰ ਘੁੰਮਣ ਸਾਹਿਬ ਛਿੱਕੇ ਟੰਗ ਕੇ ਜਦੋਂ ਅੰਧਾ ਧੁੰਦ ਕਟਾਈ ਕੀਤੀ, ਉਹ ਕਟਾਈ ਕਰਨ ਦੇ ਨਾਲ ਕੀ ਸੀ, ਇੱਥੇ ਇੱਕ ਪ੍ਰੀਡੇਟਰ ਸਪੀਸ਼ੀ ਸੀਗੀ, ਪ੍ਰੀਡੇਟਰ ਯਾਨੀ ਕਿ ਸ਼ਿਕਾਰੀ ਪ੍ਰਜਾਤੀ ਸੀਗੀ, ਜਿਹਨੂੰ ਹਾਇਨਾਜ਼ ਕਹਿੰਦੇ ਆ।
ਹੂੰ ਹੂੰ। ਜੀ। ਜੀ।
ਬਹੁਤ ਸਾਰੇ ਫਿਸ਼ਰਸ ਨਾਲ ਤੁਸੀਂ ਗੱਲ ਕਰੋਗੇ, ਉਹਨਾਂ ਨੂੰ ਕਹੋ ਵੀ ਲੱਕੜ ਬੱਗੇ, ਲੱਕੜ ਬੱਗੇ ਜਾਂ ਹਾਇਨਾਜ਼ ਦੀ ਗੱਲ ਕਰੋਗੇ, ਉਹ ਕਹੋਗੇ ਨਹੀਂ ਨਹੀਂ ਸਾਡੇ ਏਰੀਏ 'ਚ ਲੱਕੜ ਬੱਗੇ ਜਾਂ ਹਾਇਨਾਜ਼ ਸੀਗੇ ਨਹੀਂ।
ਲੱਕੜ ਬੱਗੇ ਵੀ ਕਹਿ ਦਿੰਦੇ, ਲੱਕੜ ਬੱਗੇ ਵੀ ਕਹਿੰਦੇ। ਹੂੰ ਹੂੰ।
ਪਰ ਮੈਂ ਕਹਿੰਦਾ ਤੁਸੀਂ ਕੰਢੀ ਦੇ ਇਲਾਕੇ 'ਚ ਘੁੰਮਦੇ ਆ, ਤੁਸੀਂ ਪਿੰਡਾਂ 'ਚ ਜਾ ਕੇ ਉਹਨਾਂ ਨੂੰ ਇਹ ਪੁੱਛਣਾ ਵੀ ਇੱਥੇ ਕਦੀ ਤਰਖ ਨਾਂ ਦਾ ਜਾਨਵਰ ਸੀਗਾ, ਤੇ ਉਹ ਤੁਹਾਨੂੰ ਪਿੰਡਾਂ ਦੇ ਬਜ਼ੁਰਗ ਦੱਸਣਗੇ ਵੀ ਹਾਂ ਤਰਖ ਆਉਂਦਾ ਹੁੰਦਾ ਸੀ।
ਹੂੰ। ਹੂੰ। ਹੂੰ।
ਜਦੋਂ ਚੱਲ ਕੇ ਆਉਂਦਾ ਹੁੰਦਾ ਸੀਗਾ, ਉਹਦੀਆਂ ਮੋਹਰਲੀਆਂ ਲੱਤਾਂ ਚੌੜੀਆਂ ਹੁੰਦੀਆਂ ਸੀਗੀਆਂ, ਪਿਛਲੀਆਂ ਲੱਤਾਂ ਆਪਸ ਵਿੱਚ ਭਿੜਦੀਆਂ ਹੁੰਦੀਆਂ ਸੀ।
ਅੱਛਾ, ਤਰਖ ਜਿਹੜਾ ਉਹ ਵੀ ਹਾਈਨਾ ਨੂੰ ਹੀ ਕਿਹਾ ਜਾਂਦਾ।
ਹਾਇਨਾ ਨੂੰ ਹੀ ਤਰਖ ਕਿਹਾ ਜਾਂਦਾ ਦੇਸੀ ਭਾਸ਼ਾ ਦੇ ਵਿੱਚ।
ਜੀ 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 ਜੀ।
ਤੇ ਉਹਦੀਆਂ ਜਿਹੜੀਆਂ ਮੋਹਰਲੀਆਂ ਲੱਤਾਂ ਦੇ ਵਿੱਚ ਵਿੱਥ ਹੁੰਦੀ ਸੀਗੀ, ਪਿਛਲੀਆਂ ਲੱਤਾਂ ਜਿਹੜੀਆਂ ਭਿੜਦੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਤੁਰਦਾ ਸੀ ਤੇ ਕਹਿਣਗੇ ਚੀਂ ਚੀਂ ਦੀ ਆਵਾਜ਼ ਆਉਂਦੀ ਸੀ।
ਹਾਂ। ਹੂੰ।
ਉਹ
ਲੱਕੜ ਬੱਗਾ, ਹਾਈਨਾ ਤੇ ਤਰਖ ਇਹ ਇੱਕੋ ਇੱਕੋ ਜਾਨਵਰ ਦਾ ਨਾਮ।
ਇੱਕੋ ਹੀ ਆ, ਇੱਕੋ ਹੀ ਆ। ਪਰ ਇੱਥੇ ਜਿਹੜਾ ਤਰਖ ਵਾ ਸਪੋਟਡ ਹਾਇਨਾ ਨਹੀਂ ਹੈਗਾ, ਇਹ ਏਸ਼ੀਆਈ ਹਾਇਨਾ ਆ ਜਿਹਦੇ ਉੱਤੇ ਧਾਰੀਆਂ ਹੁੰਦੀਆਂ, ਸਟ੍ਰਾਈਪਸ ਹੁੰਦੀਆਂ।
ਜੀ। ਧਾਰੀਆਂ ਜੀ ਜੀ ਜੀ।
ਤੇ ਉਹ ਜਿਹੜੇ ਲੱਕੜ ਬੱਗੇ ਸੀਗੇ ਉਹ ਜੰਗਲਾਂ ਦੇ ਵਿੱਚ ਸੀਗੇ ਘੁੰਮਣ ਸਾਹਿਬ, ਤੇ ਉਹਨਾਂ ਨੇ ਸਾਰਾ ਹੀ ਜਿਹੜਾ ਵਾਧਾ ਸੀਗਾ ਸੂਰਾਂ ਦਾ ਜਾਂ ਸਾਂਭਰਾਂ ਦਾ, ਉਹ ਕੰਟਰੋਲ ਕੀਤਾ ਹੋਇਆ ਸੀਗਾ।
ਹੂੰ। ਹੂੰ ਹੂੰ
ਠੀਕ ਹੈ। ਦੂਜੇ ਪਾਸਿਓਂ ਜੇ ਆਪਾਂ ਕਹੀਏ ਵੀ ਕਿਤੋਂ ਹੋਰ ਪਲਾਇਨ ਕਰਕੇ ਜਾਂ ਸ਼ਿਵਾਲਿਕ ਫੁੱਟਹਿਲ ਤੋਂ ਜਾਨਵਰ ਇੱਧਰ ਆਇਆ, ਤਾਂ ਉਹ ਤਰਖ ਦੀ ਸਮੈਲ ਕਰਕੇ, ਤਰਖ ਦਾ ਆਪਣਾ ਏਰੀਆ ਹੁੰਦਾ ਸੀਗਾ, ਉਹਦੇ ਕਰਕੇ ਉਹ ਜਿਹੜਾ ਜਾਨਵਰ ਇੱਧਰ ਬਹੁਤਾ ਵੜਦਾ ਨਹੀਂ ਸੀ।
ਹੂੰ ਆਪਾਂ ਦੇਖਦੇ ਹਾਂ ਜਿੱਦਾਂ ਡਿਸਕਵਰੀ ਦੇ ਵਿੱਚ ਜਾਂ ਜੀਓਗ੍ਰਾਫੀ ਦੇ ਵਿੱਚ ਦੇਖਦੇ ਹਾਂ ਤੇ ਤਰਖ ਜਿਹੜਾ ਜਾਨਵਰ ਤੁਸੀਂ ਦੱਸਿਆ ਹਾਈਨਾ, ਇਹਦੇ ਤੋਂ ਸ਼ੇਰ ਵੀ ਜਿਹੜੇ ਡਰਦੇ ਆ।
ਹਾਂ ਨਾ, ਡਰਦੇ ਜੀ, ਕਿਉਂਕਿ ਇਹ ਝੁੰਡ 'ਚ ਰਹਿੰਦੇ ਨਾ ਜ਼ਿਆਦਾ।
ਹੂੰ
ਤੇ ਉਹ ਪਰ ਚੱਕਰ ਇਹ ਆ ਵੀ ਸ਼ੇਰ ਤਾਂ ਉਹ ਤੋਂ ਡਰਦੇ ਆ, ਲੜ ਤਾਂ ਵਿਚਾਰੇ ਲੈਣਗੇ, ਪਰ ਇਨਸਾਨ ਨੇ ਜਦੋਂ ਉਹਨਾਂ ਦੇ ਘਰੇ ਹੀ ਤਬਾਹ ਕਰ ਦਿੱਤੇ।
ਹੂੰ ਜੀ ਜੀ। ਔਰ ਇੱਕ ਚੀਜ਼ ਮੈਨੂੰ ਹੋਰ ਇਹਦੇ ਬਾਰੇ ਪਤਾ ਆ ਕਿ ਇਹਦੀ ਜਿਹੜੀ ਬਾਈਟ ਆ ਜਾਨਵਰ 'ਚ ਸਭ ਤੋਂ ਸਟਰੋਂਗ ਬਾਈਟ ਜਿਹੜੀ ਹਾਈਨਾ ਦੀ ਹੁੰਦੀ।
ਹਾਂਜੀ ਹਾਂਜੀ ਬਿਲਕੁਲ, ਜਿੱਦਾਂ ਲੈਪਰਡ ਜਿੱਦਾਂ ਲੈਪਰਡ ਦੇ ਬਰਾਬਰ ਦੀ ਜਾਂ ਟਾਈਗਰ ਦੇ ਬਰਾਬਰ ਦੀ ਕਹਿ ਲਓ, ਇੰਨੀ ਬਾਈਟ ਫੋਰਸ ਹੁੰਦੀ ਇਹਦੀ।
ਨਹੀਂ ਦੱਸਦੇ ਕਿ ਇਹ ਤੋਂ ਵੀ ਜ਼ਿਆਦਾ ਸਟਰੋਂਗ ਆ, ਮਤਲਬ ਉਹਦੀ ਜਿਹੜੀ ਚਬਾਉਣ ਦੀ ਸ਼ਕਤੀ ਨਾ ਉਹ ਹੱਡੀ ਨੂੰ ਵੀ ਚਬਾ ਜਾਂਦਾ।
ਹਾਂ, ਪੀ ਐਸ ਆਈ ਆਪਾਂ ਨੂੰ ਕਹਿੰਦੇ ਆ ਸ਼ਾਇਦ ਇੱਕ ਹਜ਼ਾਰ ਸਮਥਿੰਗ ਪੀ ਐਸ ਆਈ, ਮੈਨੂੰ ਵੀ ਐਗਜ਼ੈਕਟ ਪਤਾ ਨਹੀਂ ਹੈਗਾ।
ਹੂੰ ਹੂੰ ਇਹ ਹੱਡੀ ਨੂੰ ਵੀ ਜਿਹੜਾ ਖਾ ਜਾਂਦਾ ਹੈ, ਹੱਡੀ ਵੀ ਨਹੀਂ ਛੱਡਦਾ।
ਖਾ ਜਾਂਦਾ ਖਾ ਜਾਂਦਾ ਜੀ, ਹੱਡੀਆਂ ਦਾ ਚਰੂੰਡਾ ਹੀ ਜਾਂਦਾ ਨਾ ਇਹ।
ਹਾਂ ਬਿਲਕੁਲ।
ਤੇ ਉਹ ਜਿਹੜਾ ਤਰਖ ਸੀਗਾ, ਇੱਥੇ ਤਰਖ ਜਾਂ ਤਾਂ ਰਹਿੰਦੇ ਆ ਜਾਂ ਤਾਂ ਰਹਿੰਦੇ ਤਰਖ ਜ਼ਿਆਦਾ ਗੁਫਾਵਾਂ 'ਚ।
ਜੀ ਜੀ।
ਹੁਣ ਆਪਣੇ ਸ਼ਿਵਾਲਿਕ 'ਚ ਗੁਫਾਵਾਂ ਨਹੀਂ ਹੈਗੀਆਂ ਨੈਚੁਰਲ, ਤਾਂ ਇੱਥੇ ਘਣੇ ਜੰਗਲਾਂ 'ਚ ਰਹਿੰਦੇ ਸੀਗੇ।
ਜੀ ਜੀ।
ਤੇ ਜਦੋਂ ਘਣੇ ਜੰਗਲਾਂ ਦੀ ਅੰਧਾ ਧੁੰਦ ਕਟਾਈ ਹੋਈ ਹੋਣੀ ਆ, ਤੇ ਉੱਥੇ ਜਿਹੜੇ ਉਹਨਾਂ ਦੇ ਪਰਿਵਾਰ ਆ ਤਬਾਹ ਹੋਏ ਆ, ਤੇ ਉਹਨਾਂ ਨੇ ਅੱਗੇ ਬਰੀਡਿੰਗ ਨਹੀਂ ਕੀਤੀ, ਤੇ ਜਦੋਂ ਪ੍ਰੀਡੇਟਰ ਖਤਮ ਹੋਇਆ ਤੇ ਥੱਲੇ ਸੂਰ ਸਾਂਭਰ ਜਿਹੜੇ ਵੱਧ ਗਏ, ਜਿਹਦੇ ਕਰਕੇ ਅੱਜ ਜਿਹੜੀ ਸਾਡੀ ਇੱਥੇ ਲਾਲ ਮੱਕੀ ਹੁੰਦੀ ਸੀਗੀ ਉਹ ਖਤਮ ਆ, ਜਿਹੜੀ ਮੂੰਗਫਲੀ ਹੁੰਦੀ ਸੀ ਉਹ ਖਤਮ ਆ।
ਹੂੰ ਹੂੰ ਜੀ। ਹੂੰ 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 ਹੂੰ
ਹੋਰ ਵੀ ਜਿਹੜੀਆਂ ਰਵਾਇਤੀ ਫਸਲਾਂ ਤਕਰੀਬਨ ਉਹੀ ਲੋਕ ਰਵਾਇਤੀ ਫਸਲਾਂ ਕਰ ਰਹੇ ਆ ਜਿਨ੍ਹਾਂ ਲੋਕਾਂ ਕੋਲ ਜਾਲ ਲਾਉਣ ਦੀ ਸਮਰੱਥਾ ਆ ਜਾਂ ਆਪਣੇ ਪਾਣੀ ਆ, ਅਦਰਵਾਈਜ਼ ਇੱਥੇ ਰਵਾਇਤੀ ਫਸਲ ਨਹੀਂ ਹੋ ਰਹੀ।
ਹੂੰ ਜੀ। ਹੂੰ ਹੂੰ ਹੂੰ
ਤੋ ਇਹ ਜਿਹੜਾ ਜਾਨਵਰਾਂ ਦਾ ਵਾਧਾ ਕਿਤੇ ਨਾ ਕਿਤੇ ਇਹਦੇ ਵਿੱਚ ਕੁਦਰਤ ਦੀ ਮਾਰ ਅਸੀਂ ਕਹਿ ਦਿੰਦੇ ਆ, ਪਰ ਕੁਦਰਤ ਦੀ ਮਾਰ ਦਾ ਐਡਾ ਰੋਲ ਨਹੀਂ ਆ ਜਿੰਨਾ ਇਨਸਾਨ ਦੀ ਅਗਿਆਨਤਾ ਦਾ ਰੋਲ।
ਜੀ ਜੀ। ਹੂੰ ਮਤਲਬ ਕਹਿਣ ਦਾ ਭਾਵ ਕਿ ਜੇ ਆਪਾਂ ਕੁਦਰਤ ਨੂੰ ਸਮਝੀਏ ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਚਾਹੀਦਾ ਵੀ ਜੇ ਕੁਦਰਤ ਆਪਣੇ ਜੰਗਲੀ ਜਾਨਵਰ ਜਾਂ ਕੋਈ ਪੰਛੀ ਹੈਗਾ, ਉਹਦਾ ਜਿੰਨਾ ਚਿਰ ਘਰ ਨਹੀਂ ਬਣਦਾ ਉਹ ਅੱਗੇ ਬਰੀਡਿੰਗ ਨਹੀਂ ਕਰਦਾ।
ਬਿਲਕੁਲ ਜੀ, ਤੁਸੀਂ ਦੇਖੋ ਜੇ ਚਿੜੀਆਂ ਜਿਹੜੀਆਂ ਆਪਾਂ ਕਹਿੰਦੇ ਆ, ਜਦੋਂ ਉਹਨਾਂ ਨੂੰ ਸਾਡੇ ਘਰਾਂ ਦੇ ਵਿੱਚ ਆਲੇ ਨਹੀਂ ਮਿਲੇ, ਸਾਡੇ ਘਰਾਂ 'ਚ ਪੱਖੇ, ਅਸੀਂ ਬਾਹਰੋਂ ਜਾਲੀਆਂ ਲਾ ਲਈਆਂ, ਪੱਖਿਆਂ ਦੇ ਜਿਹੜੇ ਉਹ ਕੱਪ ਜਿਹੇ ਹੁੰਦੇ ਸੀਗੇ ਉੱਪਰਲੇ ਪਾਸੇ ਉਹ ਬੰਦ ਕਰ ਦਿੱਤੇ, ਤੇ ਬਾਲੇ ਗਾਡਰ ਹੁੰਦੇ ਸੀ, ਬਾਲੇ ਜਦੋਂ ਆਪਾਂ ਕੱਢਦੇ ਸੀਗੇ ਤਾਂ ਉੱਥੇ ਆਲਾ ਰਹਿ ਜਾਂਦਾ ਸੀਗਾ, ਤੇ ਚਿੜੀਆਂ ਵਾਸਤੇ ਆਲੇ ਬਣਾਏ ਵੀ ਜਾਂਦੇ ਸੀਗੇ।
ਹੈ ਨਾ ਜੀ? ਬਿਲਕੁਲ। ਜੀ। ਹੂੰ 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 ਪਹਿਲਾਂ ਬਾਲੇ ਗਾਡਰ ਹੁੰਦੇ ਸੀ ਤੇ ਉਹਨਾਂ ਵਿੱਚ ਵੀ ਵੜ ਜਾਂਦੇ। ਹੂੰ ਹੂੰ ਉੱਥੇ ਰਹਿ ਜਾਂਦਾ। ਬਿਲਕੁਲ।
ਉਹ ਜਦੋਂ ਆਲੇ ਖਤਮ ਹੋ ਗਏ ਤਾਂ ਉਹਨਾਂ ਦਾ ਸਾਰਾ ਜਿਹੜਾ ਬਰੀਡਿੰਗ ਸਾਈਕਲ ਹੀ ਰੁਕ ਗਿਆ।
ਹੂੰ
ਕਿਉਂਕਿ ਚਿੜੀ ਜਿਹੜੀ ਆ, ਵੈਸੇ ਮੈਂ ਆਪਣੀ ਹੋਸ਼ 'ਚ ਘੁੰਮਣ ਸਾਹਿਬ ਦੇਖਿਆ ਨਹੀਂ ਕਿ ਚਿੜੀ ਨੇ, ਉਹਨੂੰ ਹਾਊਸ ਸਪੈਰੋ ਕਹਿੰਦੇ ਆ, ਉਹ ਹਾਊਸ ਸਪੈਰੋ ਹਮੇਸ਼ਾ ਹੀ ਜਿਹੜਾ ਆਲਣਾ ਨਾ ਉਹ ਆਪਣੇ ਘਰਾਂ ਦੇ ਵਿੱਚ ਹੀ ਤਕਰੀਬਨ ਪਾਉਂਦੀ ਸੀ, ਕਿਉਂਕਿ ਉੱਥੇ ਉਹਨੂੰ ਸੇਫਟੀ ਸੀਗੀ।
ਹੂੰ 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 ਪਾਉਂਦੀਆਂ ਸੀ, ਬੰਦਿਆਂ ਦੇ ਕੋਲ ਹੀ ਰਹਿੰਦੀਆਂ ਸੀ।
ਹਾਂ, ਉਹ ਉਹ ਮੰਨ ਲਓ ਕਿ ਕਹਿ ਲਓ ਬਾਹਰਲੇ ਦਰਖਤਾਂ ਦੇ ਉੱਤੇ ਜਾਂ ਫਿਰ ਉਸ ਦਰਖਤ ਤੇ ਆਲਣਾ ਪਾਉਣਾ ਜਿਹੜਾ ਘਰ ਦੇ ਵਿੱਚ।
ਹੂੰ ਪਰ ਅੱਜ ਅੱਜ ਜੇ ਗੱਲ ਕਰੀਏ ਤਾਂ ਸਾਡੇ ਜਿਹੜੇ ਬੁੱਧੀਜੀਵੀ ਆ ਉਹ ਕਹਿੰਦੇ ਜਿਹੜੇ ਮੋਬਾਈਲ ਟਾਵਰ ਆ ਉਹਨਾਂ ਕਰਕੇ ਚਿੜੀਆਂ ਜਿਹੜੀਆਂ ਚੁਣ।
ਹਾਂ, ਨਹੀਂ, ਮੋਬਾਈਲ ਟਾਵਰ ਦਾ ਜਿਹੜਾ ਇਫੈਕਟ ਇੰਨਾ ਜ਼ਿਆਦਾ ਨਹੀਂ ਹੈ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਮੈਂ ਅੱਜ ਵੀ ਤਖਣੀ ਪਿੰਡ ਦੇ ਵਿੱਚ ਸੀਗਾ, ਉੱਥੇ ਕਿਸੇ ਨੇ ਘਰ ਦੇ ਵਿੱਚ ਹੀ ਆਪਣੇ ਆਲਣਾ ਯਾਨੀ ਕਿ ਚਿੜੀਆਂ ਦਾ ਬਣਾਇਆ ਤੇ ਚਿੜੀਆਂ ਉੱਥੇ ਰਹਿੰਦੀਆਂ, ਔਰ ਕਹਿੰਦੇ ਅੱਜ ਤੋਂ ਨਹੀਂ ਰਹੀਆਂ, ਘੱਟੋ ਘੱਟ ਪੰਜ ਸੱਤ ਸਾਲ ਹੋ ਗਏ ਆਈ ਜਾਂਦੀਆਂ।
ਹੂੰ ਜੀ। ਹੂੰ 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 ਔਰ ਇਹ ਚਿੜੀਆਂ ਦਾ ਇੱਕ ਪਲੱਸ ਪੁਆਇੰਟ ਜਿਹੜਾ ਸਾਡੀ ਖੇਤੀ ਨੂੰ ਮਿਲਦਾ ਸੀ, ਜਿੱਦਾਂ ਹੁਣ ਅੱਗੇ ਅਪ੍ਰੈਲ ਮਾਰਚ ਅਪ੍ਰੈਲ ਆਉਣਾ ਆ ਤੇ ਮਾਰਚ ਅਪ੍ਰੈਲ ਦੇ ਵਿੱਚ ਇਹ ਆਪਣੇ ਬੱਚੇ ਜਿਹੜੇ ਅੰਡੇ ਦਿੰਦੀਆਂ ਸੀ ਹਨਾ, ਤੇ ਇਹਨਾਂ ਦੇ ਬੱਚੇ ਜਿਹੜੇ ਪੈਦਾ ਹੁੰਦੇ ਸੀ, ਤਾਂ ਜਿਹੜੇ ਹਾਂ ਜਿਹੜੇ ਸਾਡੀ ਬਰਸੀਮ ਦੇ ਵਿੱਚ ਸੁੰਡੀਆਂ ਜਾਂ ਫਸਲਾਂ ਦੇ ਵਿੱਚ ਸੁੰਡੀਆਂ ਸੀ, ਉਹ ਸਾਰੀਆਂ ਜਿਹੜੀਆਂ ਇਹ ਲੈ ਆਉਂਦੀਆਂ ਹੁੰਦੀਆਂ, ਉੱਥੇ ਸਾਨੂੰ ਸਪਰੇਅ ਦੀ ਲੋੜ ਨਹੀਂ ਪੈਂਦੀ।
ਜੀ ਜੀ, ਦਿੰਦੇ ਆ। ਆਹ ਤਾਂ ਪ੍ਰੋਟੀਨ ਡਾਈਟ ਲਈ ਸੁੰਡੀਆਂ ਸਾਰੀਆਂ ਚੱਕ ਚੱਕ ਕੇ ਲੈ ਆਉਂਦੀਆਂ ਸੀ, ਸਾਰੀਆਂ ਲੈ ਆਉਂਦੀਆਂ ਸੀ। ਇਹ ਮਹਾਰਾਜ ਇਹੀ ਤਾਂ ਸਾਈਕਲ ਆ, ਇਹਨੂੰ ਇਹੀ ਸਾਈਕਲ ਸਮਝਣਾ ਪੈਣਾ।
ਜੀ
ਤਾਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਕੁਦਰਤ ਦੀ ਮਾਰ ਪੈ ਗਈ, ਔਰ ਦੂਜੇ ਭਾਸ਼ਾ 'ਚ ਇਹ ਕਹਿ ਲਓ ਵੀ ਜੇ ਕੁਦਰਤ ਦੀ ਮਾਰ ਪੈਂਦੀ ਆ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਜੇ ਆਪਾਂ ਧਿਆਨ ਨਾਲ ਬੈਠ ਕੇ ਪੜਚੋਲ ਕਰੀਏ ਬਿਨਾਂ ਕਿਸੇ ਦੇ ਉੱਤੇ ਦੂਸ਼ਣ ਲਾਏ, ਤਾਂ ਉਹ 'ਚ ਹੱਥ ਜਿਹੜਾ ਹੈ ਨਾ ਉਹ ਬੰਦੇ ਦਾ ਨਿਕਲਣਾ, ਕਿਉਂਕਿ ਅੱਜ ਤੱਕ ਇਤਿਹਾਸ ਦੇ ਵਿੱਚ ਕੋਈ ਇਦਾਂ ਦਾ ਐਗਜ਼ਾਮਪਲ ਨਹੀਂ ਆ ਕਿ ਜੰਗਲ ਚਿੜੀਆਂ ਨੇ ਮੁਕਾਤੇ ਜਾਂ ਹਾਥੀ ਜੰਗਲ ਖਾ ਗਏ ਜਾਂ ਸ਼ੇਰਾਂ ਨੇ ਸਾਰੇ ਹਿਰਨ ਮੁਕਾਤੇ।
ਜੀ ਜੀ। ਜੀ, ਜੀ ਜੀ ਜੀ।
ਇਦਾਂ ਕਦੀ ਵੀ ਕੋਈ ਜਾਨੀ ਐਗਜ਼ਾਮਪਲ ਨਾ ਹੈਗੀ ਆ ਨਾ ਹੋਣੀ ਹੈ। ਤੋ ਇਹ ਜਦੋਂ ਵੀ ਆਪਾਂ ਜਿਹੜੀ ਕੁਦਰਤੀ ਅਸੰਤੁਲਨ ਆ ਉਹਦੇ ਤੇ ਜਦੋਂ ਵੀ ਆਪਾਂ ਇਹਦੀ ਪੜਚੋਲ ਕਰਾਂਗੇ ਤਾਂ ਸਾਨੂੰ ਉੱਥੇ ਪਤਾ ਲੱਗੂਗਾ ਵੀ ਸਾਡੇ ਹੀ ਜਿਹੜੀ ਪ੍ਰਜਾਤੀ ਦੇ ਯਾਨੀ ਕਿ ਇਨਸਾਨ ਹੈਗੇ ਆ, ਉਹਨਾਂ ਨੇ ਕਿਤੇ ਨਾ ਕਿਤੇ ਕੋਈ ਗੜਬੜ ਕੀਤੀ ਹੈ, ਜਿਹਦਾ ਨੁਕਸਾਨ ਅਸੀਂ ਸਾਰੇ ਭੁਗਤ ਰਹੇ ਹਾਂ।
ਜੀ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ। ਯਾਨੀ ਕਿ ਡਾਕਟਰ ਸਾਹਿਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਸਾਡੀ ਮੂੰਗਫਲੀ ਔਰ ਜਿਹੜੀ ਸੀਗੀ ਸਾਡੀ ਮੱਕੀ, ਮੱਕੀ ਦਾ ਅਲੋਪ ਹੋਣ ਦਾ ਕਾਰਨ ਇਹੀ ਹੋਇਆ ਕਿ ਜਿਹੜੇ ਸਾਡੇ ਕੁਦਰਤ ਨੂੰ ਜਿਹੜੇ ਜਾਨਵਰਾਂ ਨੇ ਬੈਲੈਂਸ ਰੱਖਣਾ ਸੀ, ਉਹ ਉਹਨਾਂ ਦੇ ਅੱਗੇ ਬਰੀਡਿੰਗ ਨਹੀਂ ਹੋਈ, ਉਹ ਸਾਡੇ ਏਰੀਏ ਚੋਂ ਖਤਮ ਹੋ ਗਏ ਤੇ ਉਹਦੇ ਨਾਲ ਜਿਹੜੇ ਦੂਜੇ ਜਾਨਵਰ ਸੀ ਜਿਹੜੇ ਫਸਲਾਂ ਨੂੰ ਖਰਾਬ ਕਰਦੇ ਸੀ, ਉਹਨਾਂ ਦਾ ਵਾਧਾ ਜਿਹੜਾ ਜ਼ਿਆਦਾ ਹੋ ਗਿਆ।
ਲਾਲ ਮੱਕੀ। ਹਾਂ, ਜੀ, ਵਾਧਾ ਜ਼ਿਆਦਾ ਹੋ ਗਿਆ ਤੇ ਉਹ ਜਦੋਂ ਵਾਧਾ ਜ਼ਿਆਦਾ ਹੋ ਗਿਆ ਤਾਂ ਫਸਲੀ ਚੱਕਰ ਫਿਰ ਡਿਸਟਰਬ ਕਰਤਾ ਉਹਨਾਂ ਨੇ।
ਜੀ। ਜੀ।
ਜਦੋਂ ਫਸਲੀ ਚੱਕਰ ਡਿਸਟਰਬ ਹੋਇਆ, ਇੱਕ ਤਾਂ ਜਿਹੜਾ ਪਾਣੀ ਰੋੜ ਕਰਕੇ ਤੱਕ ਤੱਤ ਚਲੇ ਗਏ, ਇੱਕ ਜਾਨਵਰ ਦੇ ਡਰੋਂ, ਤੇ ਇੱਥੇ ਫਿਰ ਜਿਹੜਾ ਤੁਹਾਡਾ ਸਵਾਲ ਸੀਗਾ ਵੀ ਇੱਥੇ ਹੁੰਦਾ ਕੀ ਹੈ, ਤਾਂ ਇੱਥੇ ਮੁੜ ਕੇ ਫਿਰ ਸਫੈਦਾ ਪਪੂਲਰ ਹੀ ਜ਼ਿਆਦਾ ਰਹਿ ਗਿਆ, ਕਿਉਂਕਿ ਉਹੀ ਸਰਕਾਰਾਂ ਵੀ ਪ੍ਰਮੋਟ ਕਰ ਰਹੀਆਂ, ਇੰਡਸਟਰੀਆਂ ਵੀ ਪ੍ਰਮੋਟ ਕਰ ਰਹੀਆਂ, ਉਹਨਾਂ ਨੂੰ ਜ਼ਿਆਦਾ ਫਾਇਦਾ ਹੈ।
ਜੀ, ਜੀ, ਹੂੰ ਹੂੰ ਪਪੂਲਰ ਵੀ ਮੇਰੇ ਹਿਸਾਬ ਨਾਲ ਪਹਾੜ 'ਚ ਨਹੀਂ ਹੁੰਦਾ, ਸਫੈਦਾ ਹੀ ਹੁੰਦਾ ਜਿਹੜਾ ਕਿ ਸਾਡੀ ਜ਼ਮੀਨ ਨੂੰ ਬੰਜਰ ਕਰਦਾ ਪਿਆ।
ਸਫੈਦਾ, ਹਾਂਜੀ, ਸਫੈਦਾ ਜਿਹੜਾ ਜ਼ਿਆਦਾ ਯਾਨੀ ਕਿ ਬੰਜਰ ਕਰਦਾ, ਮਿਕਦਾਰ ਪਾਪੂਲਰ ਦੀ ਵੀ ਹੈਗੀ ਹੈ, ਪਰ ਪਾਪੂਲਰ ਨਾਲੋਂ ਕਈ ਗੁਣਾ ਜ਼ਿਆਦਾ ਸਫੈਦਾ ਡੈਮੇਜ ਕਰਦਾ ਪਰ ਮਸਲਾ ਇਹ ਹੈ ਵੀ ਜਦੋਂ ਅਸੀਂ ਸਫੈਦੇ ਲਾ ਲਾ ਕੇ ਜਾਂ ਇਦਾਂ ਦੀਆਂ ਪ੍ਰਜਾਤੀਆਂ ਸਪੀਸੀਜ਼ ਲਾ ਲਾ ਕੇ ਜਿਹੜੀ ਕਹਿ ਲਓ ਵੀ ਈਜ਼ੀ ਅਰਨਿੰਗ ਜਿਹੜੀ ਮਨੀ ਆ, ਉਹ ਆਪਾਂ ਇਕੱਠੀ ਕਰਨ ਦੇ ਚੱਕਰ ਦੇ ਵਿੱਚ ਪੈ ਗਏ ਆ।
ਜੀ। ਹੂੰ
ਜਿੱਦਾਂ ਪਹਿਲਾਂ ਜੰਗਲਾਂ ਚੋਂ ਪੈਸਾ ਇਕੱਠਾ ਕੀਤਾ ਤਾਂ ਜੰਗਲਾਂ ਦੀ ਗੜਬੜ ਕਰਕੇ ਇੱਕ ਅਸੰਤੁਲਨ ਹੋਇਆ ਹੁਣ ਜਦੋਂ ਇੱਥੋਂ ਅਸੀਂ ਪੈਸਾ ਇਕੱਠਾ ਕੀਤਾ ਤਾਂ ਜਿਹੜਾ ਪਾਣੀ ਥੱਲੇ ਵਾਲਾ ਚੱਲ ਜਾਣਾ, ਰੈੱਡ ਜ਼ੋਨ 'ਚ ਤਾਂ ਆਪਾਂ ਆਲਰੇਡੀ ਆ ਗਏ ਹਾਂ ਘੁੰਮਣ।
ਜੀ।
ਇਹ ਜਿਹੜਾ ਪਾਣੀ ਥੱਲੇ ਵਾਲਾ ਚੱਲ ਜਾਣਾ, ਮੁੜ ਕੇ ਜ਼ਮੀਨਾਂ ਦੇ ਭਾਅ ਇੱਥੇ ਉਦਾਂ ਨਹੀਂ ਰਹਿਣੇ, ਕਿਉਂਕਿ ਹੋਣਾ ਹੀ ਕੁਛ ਨਹੀਂ ਜਦੋਂ ਲੱਭਣਾ ਹੀ ਕੁਛ ਨਹੀਂ ਤਾਂ।
ਬਿਲਕੁਲ, ਵੈਸੇ ਮੈਂ ਗੱਲ ਕਰਾਂ ਤੇ ਇੱਥੇ ਜਿਹੜਾ ਆਪਣੇ ਜ਼ਮੀਨੀ ਲੈਵਲ ਦਾ ਪਾਣੀ ਹੈਗਾ ਉਹ ਕਿੰਨੇ ਕੁ ਆਪਣੇ ਡੂੰਘਾਈ ਤੇ ਹੈਗਾ ਜੀ?
ਜੀ, ਦੇਖੋ, ਇੱਥੇ ਤਾਂ ਆਪਾਂ ਸੇਮ ਦੇ ਵਿੱਚ ਖੜੇ ਆ।
ਹੂੰ, ਕਿਉਂਕਿ ਆਹ ਦੇਖ, ਇਹ ਜਿਹੜਾ ਪਾਣੀ ਡਾਕਟਰ ਸਾਹਿਬ ਇਹ ਸੇਮ ਦਾ ਹੀ ਆਉਂਦਾ ਪਿਆ?
ਸੇਮ ਦਾ ਹੀ ਆ। ਸੇਮ ਦਾ। ਉਦਾਂ ਹੁਣ ਕੱਲ ਮੀਂਹ ਪਿਆ ਆ, ਕੱਲ ਮੀਂਹ ਕਰਕੇ ਥੋੜਾ ਜਿਹਾ ਲੈਵਲ ਇਹਦਾ ਵਧਿਆ ਆ, ਪਰ ਉਦਾਂ ਇਹ ਖੱਡ ਤਕਰੀਬਨ ਤਕਰੀਬਨ ਸਾਲ ਦੇ ਵਿੱਚ
ਕੱਲ ਦਾ ਪਿਆ, ਚੱਲਦੀ ਹੁੰਦੀ। ਆਪਾਂ ਪਿਛਲੀ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ ਨਾ, ਉੱਥੇ ਪਾਣੀ ਵਿੱਚੋਂ ਨਿਕਲਦਾ ਅੱਛਾ, ਉਹੀ ਇਹ ਚੱਲਦਾ ਪਿਆ, ਤੇ ਇਹਦੇ ਵਿੱਚ ਫਿਰ ਜਿਹੜੇ ਮਿਨਰਲ ਹੈਗੇ ਉਹ ਵੀ ਪੂਰੇ ਹੋਣਗੇ ਤੱਤ?
ਨਿਕਲਦਾ ਪਿਆ ਸੀ, ਉਹ ਸੇਮ ਦਾ ਹੀ ਪਾਣੀ ਹੈ ਜੀ। ਉਹੀ ਧਾਰਾ ਚੱਲਦੀ ਪਈ ਹੈ। ਇਹ ਚ ਤਾਂ ਮਿਨਰਲ ਪੂਰੇ ਹੋਣੇ ਆ, ਬਸ ਜਦੋਂ ਰੋੜ ਰੋੜ ਕੇ ਅੱਗੇ ਜਾਂਦੇ ਜਾਂਦੇ ਨੇ ਸਪਰੈਡ ਕਰਦੇ ਜਾਣੇ ਆ।
ਹੂੰ ਹੂੰ
ਤੇ ਇਦਾਂ ਤਾਂ ਸਾਰਾ ਕੁਝ ਮਤਲਬ ਕਿ ਪੂਰਾ ਹੀ ਹੋਣਾ ਆ। ਤਾਂ
ਪਾਣੀ ਸਾਫ਼ ਵੀ ਬਹੁਤ ਆ।
ਬਿਲਕੁਲ ਬਿਲਕੁਲ ਸਾਫ਼ ਤਾਂ ਮਹਾਰਾਜ ਮੀਂਹ ਪਿਆ ਨਾ, ਉਹਦੇ ਨਾਲ ਜਿਹੜਾ ਮਾੜਾ ਮੋਟੀ ਗੰਦਗੀ ਕੋ ਮੱਝਾਂ ਘੁੰਮ ਕੇ ਜਾਂ ਬੰਦਿਆਂ ਦੇ ਘੁੰਮਣ ਕਰਕੇ ਜਿਹੜੀ ਮਾੜੀ ਮੋਟੀ ਹੋਈ ਉਹ ਨਿਕਲ ਗਈ ਜੀ ਸਾਰੀ ਸਾਰੀ।
ਜੀ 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 ਜੀ। ਸੋ ਮੈਨੂੰ ਲੱਗਦਾ ਕਿ ਦਰਸ਼ਕ ਵੀਰੋ, ਤੁਹਾਨੂੰ ਇਹ ਜਿਹੜੀ ਜਾਣਕਾਰੀ, ਦਰੁਸਤ ਜਾਣਕਾਰੀ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਤੁਹਾਨੂੰ ਇਹ ਜਾਣਕਾਰੀ ਮਿਲ ਗਈ ਹੋਏਗੀ ਕਿ ਇੱਥੇ ਜਿਹੜੀ ਜ਼ਮੀਨ ਲੱਖ ਰੁਪਏ ਦਾ ਜਾਂ ਦੋ ਲੱਖ ਦਾ ਕਿੱਲਾ ਹੈਗਾ ਆ, ਉਹ ਕਿੱਦਾਂ ਦੀ ਜ਼ਮੀਨ ਆ। ਔਰ ਅਗਰ ਆਪਾਂ ਸੋਚੀਏ ਕਿ ਇਹਨੂੰ ਸੋਚ ਲਈਏ ਕਿ ਅਸੀਂ ਲੁਧਿਆਣੇ ਵਾਲੀ ਸਾਈਡ ਤੋਂ ਜਾਂ ਜਲੰਧਰ ਵਾਲੀ ਸਾਈਡ ਤੋਂ ਜਾਂ ਹੋਰ ਕਿਸੇ ਏਰੀਏ ਚੋਂ ਬਠਿੰਡੇ ਵਾਲੀ ਸਾਈਡ ਤੋਂ ਜਾਂ ਮੋਗੇ ਵਾਲੀ ਸਾਈਡ ਤੋਂ, ਜਿੱਧਰ ਕਿ ਅੱਸੀ ਅੱਸੀ ਹਜ਼ਾਰ ਠੇਕਾ ਹੀ ਹੈਗਾ ਜ਼ਮੀਨਾਂ ਦਾ ਕਿੱਲੇ ਦਾ, ਉਹਦੇ ਹਿਸਾਬ ਨਾਲ ਹੀ ਅਗਰ ਸੋਚ ਕੇ ਚੱਲੀਏ ਕਿ ਅਸੀਂ ਉਸੇ ਹਿਸਾਬ ਨਾਲ ਹੀ ਇੱਥੋਂ ਫਸਲ ਕੱਢ ਲਾਂਗੇ ਜਾਂ ਫਸਲਵਾੜੀ ਲੈ ਲਾਂਗੇ, ਤਾਂ ਉਹ ਸੋਚ ਕੇ ਜ਼ਮੀਨ ਜਿਹੜੀ ਖਰੀਦਣ ਦੀ ਕੋਸ਼ਿਸ਼ ਨਾ ਕਰਿਓ। ਪਰ ਇੱਥੇ ਜੇ ਤੁਸੀਂ ਕੁਦਰਤ ਦੇ ਨਜ਼ਾਰੇ ਲੁੱਟਣੇ ਆ ਤਾਂ ਉਹਦੇ ਵਾਸਤੇ ਜ਼ਮੀਨ ਜਿਹੜੀ ਹੈਗੀ ਆ ਉਹ ਠੀਕ ਆ, ਉਹ ਫਿਰ ਤੁਸੀਂ ਦੇਖ ਸਕਦੇ ਹੋ। ਬਾਕੀ ਇੱਥੇ ਜਿਹੜੀ ਫਸਲ ਉਹ ਤਾਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸ ਹੀ ਦਿੱਤਾ ਕਿ ਕਿਹੜੀ ਫਸਲ ਹੋ ਸਕਦੀ ਤੇ ਕਿਹੜੀ ਨਹੀਂ ਹੋ ਸਕਦੀ। ਸੋ ਮੈਨੂੰ ਲੱਗਦਾ ਕਿ ਇਹ ਜਾਣਕਾਰੀ ਤੁਹਾਨੂੰ ਦਰੁਸਤ ਜਿਹੜੀ ਮਿਲ ਗਈ ਹੋਏਗੀ। ਸੋ ਧੰਨਵਾਦ ਸਾਡਾ ਤੁਹਾਡਾ ਸਾਰਿਆਂ ਦਾ, ਔਰ ਅੱਗੇ ਫੇਰ ਇਦਾਂ ਦੀ ਕੋਈ ਜਾਣਕਾਰੀ ਵਾਲੀ ਵੀਡੀਓ ਲੈ ਕੇ ਅਸੀਂ ਤੁਹਾਡੇ ਤੱਕ ਪਹੁੰਚ ਕਰਾਂਗੇ। ਔਰ ਸੋ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।